ਤਾਲਾਚੇ ਅਕਾਲੀ ਦਲ ਹੋਇਆ ਮਜ਼ਬੂਤ 70 ਪਰਿਵਾਰਾਂ ਨੇ ਨਰੇਸ਼ ਮਹਾਜੰਦੀ ਕਬੂਲੀ ਅਗਵਾਈ ਸਾਫਕਾ ਅਮਲ ਗੁਰਪ੍ਰਤਮ ਸਿੰਘ ਬਪੇਹਾਲੀ ਅਤੇ ਅਕਾਲੀ ਦਲ ਦੇ ਸੀਨੀਅਰ ਆਗੂ ਸਰਿੰਦਰ ਸ਼ਿੰਦੀ ਵੀ ਰਹੇ ਮੌਜੂਦ ਬਟਾਲਾ ਚ ਸ਼ਰਮਨੀ ਕਾਲੀ ਦਲ ਨੂੰ ਉਸ ਵੇਲੇ ਵੱਡਾ ਪਾਲ ਮਿਲਿਆ ਜਦੋਂ ਸ਼ਰਮਨੀ ਅਕਾਲੀ ਦਲ ਬਟਾਲਾ ਤੋਂ ਹਲਕਾ ਇੰਚਾਰਜ ਨਰੇਸ਼ ਮਾ ਜੰਦੀਗੋਈ ਚ ਕਰਵਾਏ ਗਏ ਸਮਾਗਮ 'ਚ ਭਪਿੰਦਰ ਟਿੰਕੂ ਸਤਰਪਰਵਾਰਾ ਸਮੀਤ ਦੂਸਰੀਆਂ ਰਾਜਨੀਤਿਕ ਪਾਰਟੀਆਂ ਨੂੰ ਅਲਬਦਾ ਕਹਿ ਕੇ ਅਕਾਲੀ ਦਲ 'ਚ ਸ਼ਾਮਲ ਹੋ ਗਏ ਇਸ ਮੌਕੇ ਪਰਿਵਾਰਾਂ ਨੂੰ ਸ਼ਾਮਲ ਕਰਾਉਣ ਲਈ ਸ਼ਰਮਨੀ ਕਾਲੀ ਦਲ ਦੇ ਸਾਬਕਾ ਵਿਧਾਇਕ ਗੁਰਪ੍ਰਤਮ ਸਿੰਘ ਬਪੇਹਾਲੀ ਵਿਸ਼ੇਸ਼ ਤੌਰ ਤੇ ਪਹੁੰਚੇ ਉਹਨਾਂ ਤੋਂ ਇਲਾਵਾ ਹਲਕਾ ਕਾਦੀਆਂ ਤੋਂ ਹਲਕਾ ਮਰਚਿੰਦੀ ਵੀ ਉਥੇ ਮੌਜੂਦ ਸਨ ਅਕਾਲੀ ਦਲ ਦੇ ਸ਼ਾਮਲ ਹੋਏ 70 ਪਰਿਵਾਰਾਂ ਦਾ ਸਰਪੋਤਕ ਸਨਮਾਨਿਤ ਕੀਤਾ ਅਤੇ ਉਹਨਾਂ ਕਹੇ ਕਿ ਇਸ ਨਾਲ ਅਕਾਲੀ ਦਲ ਹੋਰ ਮਜ਼ਬੂਤ ਹੋਵੇਗਾ ਤੇ 2027 ਵਿੱਚ ਅਕਾਲੀ ਦਲ ਦੀ ਸਰਕਾਰ ਪੰਚਾਰੀ ਹਲ ਲੋਕਾਂ ਦਾ ਰੁਝਾਨ ਹੁਣ ਅਕਾਲੀ ਦਲ ਵੱਲ ਹੋ ਰਿਹਾ ਹੈ। ਰਾਏ ਗਿਬੀ ਦੀ ਫਤਿਹ ਅਸੀਂ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਸਾਨੀ ਸਾਹਿਬ ਬੀਜੇਪੀ ਦੇ ਲੋ ਹੁੰਦੇ ਸੀ ਉਦੋਂ ਹੀ ਸਾਡਾ ਪਰਿਵਾਰ ਉਹਨਾਂ ਨਾਲ ਟੁੱੜਿਆ ਸੀ ਨਾਲ ਅੰਕਲ ਮੇਸ਼ ਮਾ ਜੁਨੀ ਉਦੋਂ ਦਾ ਮੈਂ ਟੁੱੜਿਆ ਹਾਂ ਹਾਂ ਮੈਂ ਦੂਜੀ ਪਾਰਟੀ ਚ ਕਾਂ ਆਇਆ ਕੀ ਵੇਖਣਾ ਕੀ ਹਵਾ ਜੋ ਹੋ ਗਈ ਉਹ ਸਾਰਿਆਂ ਦੇ ਨਾਲ ਹੀ ਤੁਹਾਨੂੰ ਪਤਾ ਹੋਵਾ ਹੋਈ ਆ ਪਰ ਉਹ ਹਵਾ ਹਵਾਈ ਰਹਿ ਗਈ ਆ ਕੋਈ ਉਹਦਾ ਫਾਇਦਾ ਨਹੀਂ ਹੋਇਆ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਅੱਜ ਬੱਬੇ ਵਾਲੀ ਅੰਕਲ ਨੇ ਨਰੇਸ਼ ਮਾ ਜਨ ਅੰਕਲ ਨੇ ਮੇਰੇ ਤੇ ਹੱਥ ਰੱਖਿਆ ਸਿਰ ਤੇ ਮੈਂ ਪੂਰੀ ਡਟ ਕੇ ਸੇਵਾ ਕਰਾਂਗਾ ਬਟਾਲੇ ਸ਼ਹਿਰ ਜਿੱਥੇ ਲੋਕ ਕਿਸੇ ਵੀ ਲੋੜ पे ਮੈਂ ਹਾਜ਼ਰ ਆ ਬਾਕੀ ਮੇਰੇ ਤੇ ਵਾਕੇ ਹੀ ਇੰਨਾ ਪ੍ਰੈਸ਼ਰ ਪਿਆ ਚਾਰ ਪੰਜ ਦਿਨ ਤੋਂ ਕਿ ਪਿਛੇ ਹਟ ਜਾ ਜੀ ਜੁ ਆਜੂਗਾ ਹੋਜੂਗਾ ਮੇਰੀ ਵੀ ਜ਼ਬਾਨ ਹੀ ਜੇ ਮੈਂ ਅੰਕਲੋਂ ਨਾ ਜ਼ਬਾਨ ਕਰ ਲਈਏ ਤਾਂ ਮੈਂ ਡਟਣਾ ਤੇ ਮੈਂ ਡਟਿਆ ਪਿਆ ਜੀ ਮੈਂ ਜੜ ਡਟ ਕੇ ਰਵਾਂਗਾ ਪੂਰੀ ਸਰ ਲੱਗਦਾ ਮਾਨ ਸਰਕਾਰ ਮਿਲੇਗਾ ਸ਼੍ਰੋਮਣੀ ਅਕਾਲੀ ਦਲ ਦਾ ਆਮ ਪੂਰਾ ਪੂਰਾ ਸਰ ਦੇ ਵਿੱਚ ਸੀਨੀਅਰ ਵਾਈਸ ਤੁਹਾਨੂੰ ਆਪ ਹੀ ਪਤਾ ਲੱਗੇਗਾ ਕੀ ਹੋਣਾ ਤੇ ਕੀ ਨਹੀਂ ਹੋਣਾ ਤੇ ਮੈਂ ਪੂਰਾ 7ਵਾਂ ਨਾਲ ਅੰਕੜਾ ਹੁਣਾ ਦੇ ਜੋ ਕਹਿਣਗੇ ਜਿੱਥੇ ਕਹਿਣਗੇ ਪਾਰਟੀ ਨਾਮ ਡਟਿਆ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਜੀ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਮੈਂ ਜੇ ਮਹਿਸੂਸ ਕਰਦਾ ਪਏ ਆਨ ਵਾਲਾ ਸਮਾਂ ਪੰਜਾਬੀਆਂ ਦੀ ਰਵਾਇਤੀ ਪਾਰਟੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਲੋਕ ਜਾਣਦੇ ਨੇ ਕਿ ਜਿਹੜਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਚਾਹੇ ਲੈਂਡ ਪੁਲਿੰਗ ਦਾ ਮਾਮਲਾ ਹੋਵੇ ਚਾਹੇ ਪੰਜਾਬ ਦੇ ਅੰਦਰ ਹੜ੍ਹਾਂ ਦਾ ਮਾਮਲਾ ਹੋਵੇ ਸਰਕਾਰ ਸੁੱਤੀ ਰਹੀ ਪਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਜਿਹੜੇ ਨੇ ਉਹ ਸਾਰੇ ਇਲਾਕਿਆਂ ਚ ਕਲਾ ਵਿਚਰੇ ਹੀ ਨਹੀਂ ਤੁਹਾਨੂੰ ਬੱਬੇ ਵਾਲੀ ਸਾਹਿਬ ਨੇ ਹੁਣੇ ਹੀ ਦੱਸਿਆ ਡੀਜ਼ਲ ਵੀ ਪੈਸੇ ਵੀ ਬੀਜਵੀ ਔਰ ਉਹਨਾਂ ਦੀਆਂ ਪੈਲੀਆਂ ਦੀ ਕਿਸਾਨਾਂ ਦੀ ਸਫਾਈ ਵੀ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਕਿਉਂਕਿ ਪੰਜਾਬ ਦੀ ਸੋਚ ਰੱਖਦੇ ਨੇ ਸਮੁੱਚੇ ਵਰਗਾਂ ਦੀ ਸੋਚ ਰੱਖਦੇ ਨੇ ਉਹਦੇ ਵਿੱਚ ਪ੍ਰੇਰਿਤ ਹੋ ਕੇ ਅੱਜ ਸਾਡੇ ਵਿੱਚ ਭਪਿੰਦਰ ਸਿੰਘ ਜੀ ਇੰਗੋ ਯੁੱਧ ਦੇ ਨਾਤੇ ਇਹ ਪਰਿਵਾਰ ਕਾਂਗਰਸ ਪਾਰਟੀ ਨਾਲ ਪਹਿਲਾਂ ਜੁੜਿਆ ਰਿਹਾ ਤੇਰੇ ਆਮ ਪਾਰਟੀ ਨਾਲ ਵੀ ਇਹਨਾਂ ਨੇ ਸਮਾਂ ਬਤਾਇਆ ਔਰ ਇਹਨਾਂ ਨੇ ਸ਼ਰੋਮਣੀ ਅਕਾਲੀ ਦਲ ਨੂੰ ਜਿਸਲੇ ਚੁਣ ਕੇ ਸਾਡੇ ਨਾਲ ਗੱਲ ਕੀਤੀ ਮਨ ਨੂੰ ਖੁਸ਼ੀ ਹੋਈ ਇਹੋ ਜਿਹੇ ਨੌਜਵਾਨ ਆਪਣੇ ਸਾਥੀਆਂ ਦੇ ਨਾਲ ਪਰਿਵਾਰਾਂ ਦੇ ਨਾਲ ਸਮੂਲੀਅਤ ਕਰਦੇ ਨੇ ਤੇ ਮੈਂ गर्व ਮਹਿਸੂਸ ਕਰਦਾ ਵੀ ਆਉਣ ਵਾਲੇ ਸਮੇਂ 'ਚ ਸ਼ਰੋਮਣੀ ਅਕਾਲੀ ਦਲ ਦੀ ਪੰਜਾਬ ਦੇ ਅੰਦਰ ਅਮਨជាតិ ਦੀ ਤਾਂ ਭਾਈਚਾਰੇ ਵਾਸਤੇ ਸਖਦਾ ਸਰਖਬੀ ਸਖਬੀ ਸਖ ਬਦਲ ਜੜਿਆ ਔਰ ਆਪਣੇ ਮੁੱਖ ਮੰਤਰੀ ਬਣਨਗੇ ਔਰ ਪੰਜਾਬ ਦੀ ਉੰਦੀ ਤੇ ਤਰੱਕੀ ਜਿਹੜੀ ਪਹਿਲਾਂ ਵੀ ਚੱਲ ਰਹੀ ਸੀ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਜ ਉਹ ਆਉਣ ਵਾਲੇ ਸਮੇਂ ਵੀ ਹੋਏਗੀ ਔਰ ਕੋਈ ਮੈਂ ਇਹ ਗੱਲ ਦਾਅਵੇ ਨਾ ਕਰਨਾ ਸਾਢੇ 8 ਸਾਲ ਹੋ ਗਏ ਨੇ ਸਾਨੂੰ ਬਰਬਾਦ ਕੀ ਹੋਏ ਨੇ ਪੰਜਾਬ ਦੇ ਪਹਿਲਾਂ ਕੈਪਟਨ ਸਾਹਿਬ ਨੇ ਗੁੜਕਾ ਸਾਹਿਬ ਦੀ ਝੁੱਠੀ ਸੌਂ ਖਾ ਕੇ ਸਰਕਾਰ ਲਈ ਫਿਰ ਸਾਡੇ ਨਾਲ ਆ ਝੂਠ ਬੋਲ ਕੇ ਛਲ ਕਰਕੇ ਆਮ ਪਾਰਟੀ ਨੇ ਦਿੱਲੀ ਵਾਲਿਆਂ ਦੇ ਲੁਟੇਰਿਆਂ ਨੇ ਆ ਕੇ ਸਰਕਾਰ ਲਈ ਔਰ ਮੈਂ ਇਹ ਗੱਲ ਕਹਾਂ ਵੀ ਕੋਈ ਇੱਟ ਨਹੀਂ ਲੱਗੀ ਕੋਈ ਕੰਮ ਨਹੀਂ ਹੋਇਆ ਕੋਈ ਲੋਕ ਜਿਹੜੇ ਨੇ ਬੇਰੁਜ਼ਗਾਰੀ ਤੋਂ ਗਾਂ ਚਲੇ ਗਏ ਦੇਸ਼ ਪੰਜਾਬ ਜਿਹੜਾ ਕਰਜ਼ੇ ਚ ਦਿਨ-ਬ-ਦਿਨ ਡੁੱਬੀ ਗਿਆ ਅੱਜ ਲੋਕ ਤੰਗ ਨੇ ਔਰ ਮਹਿਸੂਸ ਕਰਦੇ ਨੇ ਫਿਰ ਕਿਹ ਜਤਰੀਏ ਪਾਰਟੀ ਆਏ ਔਰ ਪੰਜਾਬ ਦਾ ਭਲਾ ਹੀ ਉਹਨਾਂ ਦੇ ਕੋਲੋਂ ਹੋ ਸਕਦਾ ਪੰਜਾਬੀਆਂ ਦਾ ਭਲਾ ਹੀ ਹੋ ਸਕਦਾ ਕਿਉਂਕਿ ਵਪਾਰੀ ਵਰਗ ਚਾਹੇ ਦਲਿਤ ਵਰਗ ਲੈ ਲਓ ਚਾਹੇ ਅੱਪਾ ਕਿਸਾਨ ਲੈ ਲਿਏ ਕੋਈ ਵੀ ਵਰਗ ਜਿਹੜਾ ਹੈ ਸਰਕਾਰ ਕੋਲੋਂ ਕੋਈ ਰਾਤ ਨਹੀਂ ਦੇ ਸਕਿਆ ਕਿਉਂਕਿ ਜੋ ਪਾਲਿਸੀਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸਹੂਲਤਾਂ ਦਿੱਤੀਆਂ ਸੀ ਅੱਜ ਉਹ ਸਾਰਾ ਪੰਜਾਬ ਉਹ ਸਹੂਲਤਾਂ ਤੋਂ ਇਹ ਸਰਕਾਰ ਚ ਵੰਝਿਆ ਹੋ ਗਿਆ ਉਹਨਾਂ ਨੂੰ ਕੋਈ ਸਹੂਲਤ ਨਹੀਂ ਮਿਲਦੀ ਨਾ ਆਟਾ ਦਾਲ ਸਕੀਮ ਮਿਲਦੀ ਆ ਨਾ ਸगन ਸਕੀਮ ਬੱਲ ਰਹੀ ਆ ਨਾ ਕੋਈ ਹੋਰ ਜਿਹੜੀ ਆ ਬਾਦਲ ਸਾਹਿਬ ਦੀਆਂ ਸਕੀਮਾਂ ਹਨ ਪਟਾਇ ਕਿਸੇ ਵੀ ਰੂਪ ਦੇ ਵਿੱਚ ਅੱਜ ਪੰਜਾਬ ਚ ਟੋਟਲੀ ਜਿਹੜਾ ਬੰਦ ਪਿਆ ਕਿਉਂਕਿ ਦਿੱਲੀ ਤੋਂ ਆਏ ਲਟੇਰੇ ਉਹ ਉਦੋਂ ਵਿਲੇ ਹੋਏ ਨੇ ਪੰਜਾਬ ਤੋਂ maal ਲੁੱਟ ਕੇ ਉਧਰ ਦਿੱਲੀ ਨੂੰ ਲਈ ਜਾਂਦੇ ਨੇ ਤੇ ਪੰਜਾਬੀ ਜਿਹੜੇ ਨੇ ਉਹ ਵਿਲੇ ਹੋਏ ਨੇ ਤੇ ਔਰ ਜਿਹੜੀਆਂ ਨੌਕਰੀਆਂ ਨੇ ਉਹ ਵੀ ਦਿੱਲੀ ਦੇ ਪੈਟਰਨ ਦੇ ਉੱਤੇ ਬਾਹਰ ਦੇ ਲੋਕਾਂ ਨੂੰ ਦਿੱਤੀਆਂ ਜਾਂਦੀਆਂ ਸਿੰਘ ਜੀ ਬਾਦਲ ਦੀ ਅਗਵਾਈ ਵਿੱਚ ਸ਼੍ਰੋਮਣੀ ਅਕਾਲੀ ਦਲ ਦਿਨ ਦਿਨ ਮਜ਼ਬੂਤ ਹੋ ਰਿਹਾ ਉਹਨਾਂ ਲੋਕਾਂ ਨੇ ਪਰਖਿਆ ਕਿ ਜਿਸ ਤਰ੍ਹਾਂ ਪੰਜਾਬ ਵਿੱਚ ਅਮਨ ਸ਼ਾਂਤੀ ਰੱਖੀ ਤੇ ਡਿਵੈਲਪਮੈਂਟ ਕਰਾਈ ਕਿ ਜੋ ਤਰੰਤਾਂ ਬਣਤੀ ਜਾਈ ਹੈ ਮਹਿਸੂਸ ਕਰਦੇ ਨੇ ਲੋਕ ਕਿ ਸਾਈ ਵਿੱਚ ਸਰਕਾਰ ਆਪਣੀ ਬਣਨੀ ਹੈ ਸਰਦਾਰ ਸ਼ਬੀਤ ਸਿੰਘ ਜੀ ਬਾਦਲ ਨੇ ਮੁੱਖ ਮੰਤਰੀ ਬਣਨਾ ਹੈ ਜੋ ਇਸ ਕਰਕੇ ਅੱਜ ਲੋਕ ਦੂਜੀਆਂ ਪਾਰਟੀਆਂ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਜਨਨ ਕੀਤਾ ਜੇ ਤਕਰੀਬਨ ਹੈ ਕੋਈ 50 ਪਰਿਵਾਰ ਜਿਹੜੇ ਨੇ 70 ਪਰਿਵਾਰ ਦੂਜੀਆਂ ਪਾਰਟੀਆਂ ਚੋਂ ਕਾਂਗਰਸੀ ਆੜੂ ਚ ਛੱਡ ਕੇ ਆਏ ਨੇ ਜਿਨ੍ਹਾਂ ਦੀ ਰਹਿਨਮਾਈ ਹੇਠ ਇਹਨਾਂ ਨੇ ਮਨਰੇਸ਼ ਮਹਾਜਨ ਜੀ ਜੋ ਹਲਕਾ ਇੰਚਾਰਜ ਨੇ ਇਹਨਾਂ ਨੇ ਬੰਦੇ ਜਾਇਨ ਕਰਾਏ ਨੇ ਭਵਿੰਦਰ ਜੀ ਜੋ ਜੂਥ ਦੇ ਟਿਕਵੇਂ ਲੀਡਰ ਨੇ ਤੇ ਸਾਰੇ ਜਿਹੜੇ ਨੇ ਸਾਡੀ ਪਾਰਟੀ ਜਾਇਨ ਕੀਤਾ ਹੈ ਨਾ ਗੁਰਜਮਾਲ ਸਿਮਾਲ ਜੀ ਸਾਡੇ ਨਾਲ ਅੱਜ ਇੱਥੇ ਹਾਜ਼ਰ ਹੋਏ ਨੇ ਕਾਦੀਆਂ ਤੋਂ ਇੰਚਾਰਜ ਨੇ ਮੈਂ ਜਿਨ੍ਹਾਂ ਪਰਵਾਰਾਂ ਨੇ ਜਿਨ੍ਹਾਂ ਪਰਵਾਰਾਂ ਦੇ ਮੁਖੀਆਂ ਨੇ ਇਹ ਜੂਥ ਦੇ ਲੀਡਰਾਂ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਵਿੱਚ ਜਾਇਨ ਕਰਕੇ ਸਾਡਾ ਮਾਣ ਮਦਦਿਆ ਮਨ ਨੂੰ ਜੀ ਆਇਆਂ ਕਹਿਣਾ ਤੇ ਧੰਨਵਾਦ ਕਰਨਾ ਹੈ ਇਸ ਸਵਾਲ ਉਤੇ ਉਹਦਾ ਪੂਰਾ ਸਤਿਕਾਰ ਮਨ ਰੱਖਾਂ। ਸ਼ਹਿਰ ਦੀ ਤਿੰਨ ਸ਼ਹਿਰਾਂ ਨੂੰ ਪਵਿੱਤਰ ਦਾ ਸ਼ਰ ਹੁੰਦਾ ਕਰਜਾ ਜਤਾ ਗਿਆ। ਠੀਕ ਆ ਜਾਂਦੇ। ਚਲੋ ਵੇਖੋ ਜਿਹੜਾ ਸ਼ਹਿਰ ਪਵਿੱਤਰ ਨੇ ਉਹ ਤੇ ਪਵਿੱਤਰ ਹੀ ਨੇ। ਪਰ ਇਹ ਸਿਆਸੀ ਗੱਲਾਂ ਨੇ ਉੱਥੇ ਜਾ ਕੇ ਅਨੰਦਪੁਰ ਸਾਹਿਬ ਇਹਨਾਂ ਖਰਚ ਕਰਕੇ ਉੱਥੇ ਗੱਲ ਐਲਾਨ ਕਰਨਾ ਇਹ ਜੰਦੀ ਕੱਢ ਵੀ ਵਿਧਾਨ ਸਭਾ ਚੁਰ ਸਕਦਾ ਸੀ। ਸੋ ਪਵਿੱਤਰ ਸ਼ਹਿਰ ਤੇ ਪਹਿਲਾਂ ਸਾਦੀ ਪਾਰਟੀ ਵੱਲੋਂ ਐਲਾਨ ਕੀਤੇ ਨੇ ਉਹਨਾਂ ਨੂੰ ਧਰਉਂਦੇ ਨੇ ਦੁਬਾਰਾ ਸਵੇਸ਼ ਕਰਕੇ ਠੀਕ ਐ ਸਿਆਸੀ ਗੱਲ ਉਹਨਾਂ ਕੀਤੀ ਐ ਪਰ ਲੋਕ ਸਾਰੀ ਗੱਲ ਜਾਣਦੇ ਸਰ ਪੰਜਾਬ ਦੀ ਮੌਜੂਦਾ ਹਾਲਾਤ ਆ ਜੀ ਹੁਣ ਮੌਜੂਦਾ ਹਾਲਾਤ ਦੇ ਇਹਨਾਂ ਦੇ ਕੀ ਕਹਿਣਾ ਚਾਹੋਗੇ ਤੁਸੀਂ ਕੋਣ ਵਾਲੇ ਆ 27 ਦੀਆਂ ਚੋਣਾਂ ਇਹ ਕੋ 27 ਦੀਆਂ ਚੋਣਾਂ ਤੇ ਲੋਕ ਬੜੇ ਉਤਾਵਲੇ ਨੇ ਮੈਨੂੰ ਵੀ ਤਕਰੀਬਨ 35-40 ਸਾਲ ਹੋ ਗਿਆ ਲੋਕਾਂ ਵਿੱਚ ਚਿਤਦੇ ਆ ਰਾਜਨੀਤਿਕ ਤੌਰ ਤੇ ਕਈ ਥਾਈਂ ਮੈਂ ਚੇਅਰ ਮਿਲ ਰਹੇ ਆ ਦੋ ਵਾਰੀ ਬਾਦਲ ਸਾਹਿਬ ਦੇ ਨਾਲ ਸਰਕਾਰ ਚ ਹੀ ਰਹੇ ਪਹਿਲੀ ਵਾਰੀ ਹੋਇਆ ਕਿ ਇੰਨੇ ਉਤਾਵਲੇ ਨੇ ਲੋਕ ਕਿ ਕਿਹੜਾ ਵੇਲਾ ਹੋਏ ਤੇ ਸਤਾਈ ਆਏ ਤੇ ਸ਼ੁਰੂ ਮੈਂ ਇਕੱਲੇ ਦਲ ਸੁਖਬੀਰ ਸਿੰਘ ਜੀ ਬਾਦਲ ਨੂੰ ਮੁੱਖ ਮੰਤਰੀ ਵੇਖਣਾ ਚਾਹੁੰਦੇ ਨੇ ਕਿਉਂਕਿ ਪੁਰਾਣਾ ਤਜਰਬਾ ਹੈ ਕਿ ਜਦੋਂ-ਜਦੋਂ ਵੀ ਬਾਦਲ ਸਾਹਿਬ ਅੱਗੇ ਆਏ ਪੰਜਾਬ 'ਚ ਸੇਵਾ ਕਰਨ ਲਈ ਉਦੋਂ ਪੰਜਾਬ 'ਚ ਮਨ ਸ਼ਾਂਤੀ ਵੀ ਰਹੀ ਤੇ ਡਿਵੈਲਪਮੈਂਟ ਵੀ ਕਰਾਈ ਤੇ ਲੱਭਦੀ ਆ ਸਵੇਸ਼ ਕਰਕੇ ਲੋਕ ਬੜੇ ਤਾਵਲੇ ਨੇ ਸਤਾਈ ਚ ਸਾਨੂੰ ਮੌਕਾ ਦੇਣਗੇ ਸਵੇਸ਼ ਕਰਕੇ ਤੇ ਤੁਹਾਡੇ ਸਾਹਮਣੇ ਹੈ ਸਾਰੀ ਤੁਹਾਨੂੰ ਸਭ ਨੂੰ ਪੱਤਰਕਾਰ ਨੂੰ ਜਿਆਦਾ ਨਾਲ ਜੀ